ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਜੀ, ਤੁਹਾਨੂੰ ਪਤਾ 2023 ਦਸੰਬਰ 29 ਤਰੀਕ ਨੂੰ ਆਪਾਂ ਜਦੋਂ ਪਿਛਲਾ ਇੱਕ ਸਾਲ ਧਰਨਾ ਲਾ ਕੇ ਤੇ 30 ਦਸੰਬਰ ਨੂੰ 23 ਨੂੰ ਆਪਾਂ ਇਹ ਸੜਕ ਸ਼ੁਰੂ ਕਰਾਈ ਸੀ, 24 ਨੂੰ। ਔਰ ਇਹ ਸੜਕ ਜਿਹੜੀ ਰਾਹੋਂ ਰੋਡ ਦੀ, ਇਹ ਹੁਣ ਫੇਰ ਜਿਹੜਾ ਪ੍ਰਸ਼ਾਸਨ ਆ ਉਹ ਕੰਮ ਰੋਕ ਕੇ ਬੈਠਾ। ਪੈਸੇ ਪ੍ਰਸ਼ਾਸਨ ਨੂੰ ਸਾਰੇ ਪੈ ਚੁੱਕੇ ਆ, ਖੰਭਿਆਂ ਦੇ ਪੈ ਚੁੱਕੇ ਆ, ਤਾਰਾਂ ਦੇ ਪੈ ਚੁੱਕੇ ਆ, ਦਰਖਤਾਂ ਦੀਆਂ ਜਿਹੜੀਆਂ ਮਨਜ਼ੂਰੀਆਂ ਨੇ ਆ ਚੁੱਕੀਆਂ ਨੇ, ਪਰ ਆਖਰ ਕੀ ਗੱਲ ਆ, ਕੰਮ ਕਿਉਂ ਰੋਕਿਆ? ਕੀ ਕਿਤੇ ਮਿਲੀ ਭੁਗਤ ਕਰਕੇ ਅਫਸਰ ਤੇ ਲੀਡਰ ਮਿਲ ਕੇ ਕਿਤੇ ਪੈਸੇ ਤੇ ਨਹੀਂ ਇਹ ਸੜਕ ਦੇ ਖਾਣ ਨੂੰ ਫਿਰਦੇ? ਸਾਹਨੇਵਾਲ ਹਲਕੇ ਦੇ ਜਿਹੜੇ ਰਾਹੋਂ ਰੋਡ ਦੇ ਨਾਲ ਲੱਗਦੇ ਪਿੰਡ ਨੇ, ਉਹ ਤੇ ਸੁੱਤੇ ਨੇ, ਉਹਨਾਂ ਦੇ ਵਿੱਚ ਤੇ ਕੋਈ ਬੰਦਾ ਹੈ ਹੀ ਨਹੀਂ। ਕੋਈ ਬੰਦਾ ਹੋਵੇ ਤੇ ਕੋਈ ਆਵਾਜ਼ ਚੱਕੇ, ਉਹ ਤੇ ਮੁਰਦੇ ਨੇ। ਉਹ ਤੇ ਜਦੋਂ ਕੋਈ ਲੀਡਰ ਆ ਜਾਊਗਾ, ਉਹਦੇ ਲਈ ਹਾਰ ਚੱਕ ਲੈਣਗੇ, ਉਹਨੂੰ ਆਪਣਾ ਮੁੱਖ ਮਹਿਮਾਨ ਵੀ ਬਲਤਕਾਰਾਂ ਨੂੰ ਬਣਾ ਲੈਂਦੇ, ਬਲਤਕਾਰੀਆਂ ਨੂੰ। ਉੱਥੇ ਪਤਾ ਨਹੀਂ ਇਹਨਾਂ ਦੀਆਂ ਜ਼ਮੀਰਾਂ ਕਿਉਂ ਜਾਗ ਜਾਂਦੀਆਂ ਨੇ। ਜਿੱਥੇ ਕੰਮ ਕਰਨਾ ਉੱਥੇ ਨਹੀਂ ਜ਼ਮੀਰ ਜਾਗਦੀ ਕਿਸੇ ਦੀ। ਇਹ ਮਰੀਆਂ ਜ਼ਮੀਰਾਂ ਵਾਲੇ ਲੋਕ ਨੇ, ਪਰ ਅਸੀਂ ਫਿਰ ਵੀ ਖੜ੍ਹੇ ਹਾਂ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇ ਇਹ ਸੜਕ ਦਾ ਕੰਮ ਜੰਗੀ ਪੱਧਰ ਤੇ 2-4 ਦਿਨਾਂ 'ਚ ਨਾ ਚੱਲਿਆ ਤਾਂ ਲਾਡੋਵਾਲ ਵਾਲਾ ਟੋਲ ਪਲਾਜ਼ਾ ਫਿਰ ਫ੍ਰੀ ਹੋਊਗਾ। ਫਿਰ ਉਹਦੇ ਜ਼ਿੰਮੇਵਾਰ PWD ਮਹਿਕਮਾ, DC ਦਫ਼ਤਰ ਤੇ ਇੱਥੋਂ ਦਾ ਜਿਹੜਾ ਮੌਕੇ ਦਾ ਮੰਤਰੀ ਉਹ ਹੋਊਗਾ। ਅਸੀਂ ਦੁਬਾਰੇ ਫਿਰ ਉਹ ਟੋਲ ਪਲਾਜ਼ਾ ਫ੍ਰੀ ਕਰਾਂਗੇ ਜੇ ਰਾਹੋਂ ਰੋਡ ਦਾ ਕੰਮ ਨਾ ਚੱਲਿਆ ਤੇ। ਇਹ ਹੁਣ ਇਹ ਸੋਚਣ ਵੀ ਅਸੀਂ ਕੰਮ ਕਿੰਨੇ ਦਿਨਾਂ ਸ਼ੁਰੂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਜੀ, ਤੁਹਾਨੂੰ ਪਤਾ 2023 ਦਸੰਬਰ 29 ਤਰੀਕ ਨੂੰ ਆਪਾਂ ਜਦੋਂ ਪਿਛਲਾ ਇੱਕ ਸਾਲ ਧਰਨਾ ਲਾ ਕੇ ਤੇ 30 ਦਸੰਬਰ ਨੂੰ 23 ਨੂੰ ਆਪਾਂ ਇਹ ਸੜਕ ਸ਼ੁਰੂ ਕਰਾਈ ਸੀ, 24 ਨੂੰ। ਔਰ ਇਹ ਸੜਕ ਜਿਹੜੀ ਰਾਹੋਂ ਰੋਡ ਦੀ, ਇਹ ਹੁਣ ਫੇਰ ਜਿਹੜਾ ਪ੍ਰਸ਼ਾਸਨ ਆ ਉਹ ਕੰਮ ਰੋਕ ਕੇ ਬੈਠਾ। ਪੈਸੇ ਪ੍ਰਸ਼ਾਸਨ ਨੂੰ ਸਾਰੇ ਪੈ ਚੁੱਕੇ ਆ, ਖੰਭਿਆਂ ਦੇ ਪੈ ਚੁੱਕੇ ਆ, ਤਾਰਾਂ ਦੇ ਪੈ ਚੁੱਕੇ ਆ, ਦਰਖਤਾਂ ਦੀਆਂ ਜਿਹੜੀਆਂ ਮਨਜ਼ੂਰੀਆਂ ਨੇ ਆ ਚੁੱਕੀਆਂ ਨੇ, ਪਰ ਆਖਰ ਕੀ ਗੱਲ ਆ, ਕੰਮ ਕਿਉਂ ਰੋਕਿਆ? ਕੀ ਕਿਤੇ ਮਿਲੀ ਭੁਗਤ ਕਰਕੇ ਅਫਸਰ ਤੇ ਲੀਡਰ ਮਿਲ ਕੇ ਕਿਤੇ ਪੈਸੇ ਤੇ ਨਹੀਂ ਇਹ ਸੜਕ ਦੇ ਖਾਣ ਨੂੰ ਫਿਰਦੇ? ਸਾਹਨੇਵਾਲ ਹਲਕੇ ਦੇ ਜਿਹੜੇ ਰਾਹੋਂ ਰੋਡ ਦੇ ਨਾਲ ਲੱਗਦੇ ਪਿੰਡ ਨੇ, ਉਹ ਤੇ ਸੁੱਤੇ ਨੇ, ਉਹਨਾਂ ਦੇ ਵਿੱਚ ਤੇ ਕੋਈ ਬੰਦਾ ਹੈ ਹੀ ਨਹੀਂ। ਕੋਈ ਬੰਦਾ ਹੋਵੇ ਤੇ ਕੋਈ ਆਵਾਜ਼ ਚੱਕੇ, ਉਹ ਤੇ ਮੁਰਦੇ ਨੇ। ਉਹ ਤੇ ਜਦੋਂ ਕੋਈ ਲੀਡਰ ਆ ਜਾਊਗਾ, ਉਹਦੇ ਲਈ ਹਾਰ ਚੱਕ ਲੈਣਗੇ, ਉਹਨੂੰ ਆਪਣਾ ਮੁੱਖ ਮਹਿਮਾਨ ਵੀ ਬਲਤਕਾਰਾਂ ਨੂੰ ਬਣਾ ਲੈਂਦੇ, ਬਲਤਕਾਰੀਆਂ ਨੂੰ। ਉੱਥੇ ਪਤਾ ਨਹੀਂ ਇਹਨਾਂ ਦੀਆਂ ਜ਼ਮੀਰਾਂ ਕਿਉਂ ਜਾਗ ਜਾਂਦੀਆਂ ਨੇ। ਜਿੱਥੇ ਕੰਮ ਕਰਨਾ ਉੱਥੇ ਨਹੀਂ ਜ਼ਮੀਰ ਜਾਗਦੀ ਕਿਸੇ ਦੀ। ਇਹ ਮਰੀਆਂ ਜ਼ਮੀਰਾਂ ਵਾਲੇ ਲੋਕ ਨੇ, ਪਰ ਅਸੀਂ ਫਿਰ ਵੀ ਖੜ੍ਹੇ ਹਾਂ।
ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਨੇ ਆ ਵੀ ਜੇ ਇਹ ਸੜਕ ਦਾ ਕੰਮ ਜੰਗੀ ਪੱਧਰ ਤੇ 2-4 ਦਿਨਾਂ 'ਚ ਨਾ ਚੱਲਿਆ ਤਾਂ ਲਾਡੋਵਾਲ ਵਾਲਾ ਟੋਲ ਪਲਾਜ਼ਾ ਫਿਰ ਫ੍ਰੀ ਹੋਊਗਾ। ਫਿਰ ਉਹਦੇ ਜ਼ਿੰਮੇਵਾਰ PWD ਮਹਿਕਮਾ, DC ਦਫ਼ਤਰ ਤੇ ਇੱਥੋਂ ਦਾ ਜਿਹੜਾ ਮੌਕੇ ਦਾ ਮੰਤਰੀ ਉਹ ਹੋਊਗਾ। ਅਸੀਂ ਦੁਬਾਰੇ ਫਿਰ ਉਹ ਟੋਲ ਪਲਾਜ਼ਾ ਫ੍ਰੀ ਕਰਾਂਗੇ ਜੇ ਰਾਹੋਂ ਰੋਡ ਦਾ ਕੰਮ ਨਾ ਚੱਲਿਆ ਤੇ। ਇਹ ਹੁਣ ਇਹ ਸੋਚਣ ਵੀ ਅਸੀਂ ਕੰਮ ਕਿੰਨੇ ਦਿਨਾਂ ਸ਼ੁਰੂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।